ਇਸ ਕਰਕੇ ਉਹ ਬੁਢੇਪੇ 'ਚ ਜਿਨ੍ਹਾਂ ਦੇ ਮਾੜਾ ਮੋਟਾ ਮਾਨਤਾਨ ਹੁੰਦਾ ਸੀ ਪੈਨਸ਼ਨ ਦਾ ਕਰਕੇ, ਪੈਸੇ ਜੇ ਇਕੱਠੇ ਦੇਣਗੇ ਵੀ ਥੋੜੇ ਬਹੁਤ, ਉਹ ਖਰਚੇ ਜਾਣੇ ਆ, ਮੁੜ ਕੇ ਵਿਚਾਰਾ ਰੋਲ ਖੋਲ ਕੇ ਆਪਦੀ ਜ਼ਿੰਦਗੀ ਵਿੱਚੋਂ ਜਾਊਗਾ। ਅਸੀਂ ਇਸ ਕਰਕੇ ਮੰਗਾਂ ਹੋਰ ਵੀ ਆ ਕਾਫੀ ਆ, ਤੁਹਾਨੂੰ ਦਿੱਤਾ, ਪੇਪਰ ਵੰਡਿਆ ਭਾਰਤ ਬੰਦ ਬਾਰੇ, ਉਹ ਤੇ ਬੜੀਆਂ ਵਿਸਤਾਰ ਨਾਲ ਲਿਖੀਆਂ ਸ਼ਾਰਟਕਟ ਕਰਕੇ, ਤੇ ਇਹ ਇਸ ਬੰਦ ਨੂੰ ਸੀਰੀਅਸ ਲੈ
ਅੱਠਾਂ ਕਲਾਸਾਂ ਨੂੰ ਦੋ ਦੋ ਅਧਿਆਪਕ ਔਰ ਛੋਟੇ ਬੱਚਿਆਂ ਨੂੰ ਕਿਵੇਂ ਉਹ ਸਾਂਭਣਗੇ, ਇਹ ਸਵਾਲ ਹੈ। ਦੂਜੇ ਪਾਸੇ ਸਾਡੀ ਆਂਗਣਵਾੜੀ ਭੈਣਾਂ ਦਾ ਰੁਜ਼ਗਾਰ ਇਸ ਬਹਾਨੇ ਨਾਲ ਖੋਇਆ ਜਾ ਰਿਹਾ। ਇਸ ਕਰਕੇ ਜਿਹੜਾ ਗੱਠਜੋੜ ਹੈ, ਇਸ ਕਰਕੇ ਭੁੱਖਮਰੀ ਦੇ ਵਿੱਚ ਦੇਖ ਲਈਏ, ਦੂਜੇ ਅੰਕੜੇ ਦੇਖ ਲਿਓ, ਜਿੱਧਰ ਸਾਡੇ ਦੇਸ਼ ਕੋਲ ਅਸੀਂ ਸੋਚਦੇ ਸਾਡੀ ਤੀਜੀ ਅਰਥ ਵਿਵਸਥਾ ਦੇਸ਼ ਦੀ, ਲੇਕਿਨ ਉਧਰ
ਮੁਰਦਾਬਾਦ, ਮੁਰਦਾਬਾਦ! ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ!
ਮੁਲਾਜ਼ਮ ਏਕਤਾ ਜਿੰਦਾਬਾਦ!
ਸਾਡੀਆਂ ਭੈਣਾਂ ਆਂਗਣਵਾੜੀ
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ!
ਮੈਂਬਰ, ਮੁਸ਼ਕਲਾਂ ਵਾ।
ਮੰਗਾਂ ਲਾਗੂ ਕਰੋ,
ਲਾਗੂ ਕਰੋ, ਲਾਗੂ ਕਰੋ!
ਮੰਗਾਂ ਲਾਗੂ ਕਰੋ।
ਮੋਦੀ ਮੀਡੀਆ ਸਵੇਰ ਨੂੰ ਲਾਊ ਵੀ ਲੋਕ ਇਕੱਠੇ ਨਹੀਂ ਹੋਏ। ਇਸ ਕਰਕੇ ਅਸੀਂ ਬ- ਬੇਨਤੀ ਵਾਰ-ਵਾਰ ਨਹੀਂ ਕਰਨੀ।
ਭਾਰਤ ਬੰਦ ਨੂੰ ਲੈ ਕੇ ਅੱਜ ਜਿਹੜੀ ਕਾਲ ਦਿੱਤੀ ਗਈ ਸੀ, ਉਹਨੂੰ ਪੂਰਾ ਸਮਰਥਨ ਨਕੋਦਰ ਦੇ ਵਿੱਚ ਦਿੱਤਾ ਜਾ ਰਿਹਾ। ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਜਿਹੜਾ ਹੈਗਾ ਇੱਥੇ ਧਰਨਾ ਦਿੱਤਾ ਜਾ ਰਿਹਾ ਆਲੋਵਾਲ ਪਿੰਡ ਦੇ ਨਜ਼ਦੀਕ ਹਾਈਵੇ ਤੇ। ਅਤੇ ਸਾਡੇ ਨਾਲ ਮਨੋਹਰ ਅ, ਲਾਲ ਜੀ ਹੈਗੇ ਆ, ਉਹਨਾਂ ਨਾਲ ਗੱਲ ਕਰਾਂਗੇ ਜਿਹੜੇ ਆਗੂ ਨੇ ਇਸ ਧਰਨੇ ਦੇ, ਕੀ ਕਹਿਣਾ ਚਾਹੁੰਦੇ ਨੇ। ਹਾਂਜੀ, ਕੀ ਕਾਰਨ ਹੋ ਗਿਆ ਜਿਹੜਾ ਦੁਬਾਰਾ ਫੇਰ ਤੁਹਾਨੂੰ ਧਰਨੇ ਦੇਣੇ ਪੈ ਰਹੇ ਆ?
ਅ, ਸੈਂਟਰ ਦੀ ਸਰਕਾਰ ਜਿਹੜੀ ਜਦੋਂ ਬਣੀ ਆ, ਉਦੋਂ ਵੀ ਝੂਠ ਬੋਲ ਕੇ ਬਣੀ ਆ। ਉਹਨੇ ਇੰਨਾ ਝੂਠ ਬੋਲਿਆ, ਫੇਰ ਵੀ ਲੋਕ ਗੁੰਮਰਾਹ ਹੋ ਗਏ। ਉਹਨੇ ਕਿਹਾ ਵੀ ਪੰਦਰਾਂ ਪੰਦਰਾਂ ਲੱਖ ਤੁਹਾਡੇ ਖਾਤੇ ਜਾਣਗੇ ਔਰ ਦੇਸ਼ ਵਿਕਣੇ ਨਹੀਂ ਦਊਂਗਾ, ਜਿਹੜਾ ਹੁਣ ਆਪਦੇ ਹੱਥੀਂ ਵੇਚ ਦਿੱਤਾ, ਨਾ ਖਾਊਂਗਾ ਨਾ ਖਾਣੇ ਦੇਊਂਗਾ। ਔਰ ਗੁਜਰਾਤ ਦੇ ਜਿੰਨੇ ਵੀ ਹੈਗੇ ਆ, ਅਡਾਨੀ ਅੰਬਾਨੀ ਨੂੰ ਵੀ ਲੁਟਾ ਰਿਹਾ ਵਾ ਸਸਤੇ ਭਾਵਾਂ ਤੇ। ਸਾਡੀ ਸਰਕਾਰੀ ਸਾਰੀ ਜਾਇਦਾਦ, ਸਰਕਾਰੀ ਜਿਹੜਾ ਅ, ਸਾਡੇ ਪ੍ਰਬੰਧ ਲੋਕਾਂ ਦੇ ਸਿਰ ਤੇ ਕੀਤੇ ਸੀ। ਔਰ ਜਿਹੜੇ ਵਿਜੇ ਮਾਲੀਆ ਜਾਂ ਨੀਰਜ ਮੋਦੀ ਵਰਗੇ ਆ, ਉਹ ਕਈ ਹਜ਼ਾਰ ਹਜ਼ਾਰ ਕਰੋੜ, ਨੌ ਹਜ਼ਾਰ ਕਰੋੜ, ਤੇਰਾਂ ਹਜ਼ਾਰ ਕਰੋੜ ਬੈਂਕਾਂ ਦਾ ਪੈਸਾ, ਲੋਕਾਂ ਦਾ ਪੈਸਾ ਉਹ ਲੈ ਕੇ ਭੱਜ ਗਿਆ। ਉਹ ਸਾਰੇ ਸਾਰੇ ਗੁਜਰਾਤ ਦੇ ਮੋਦੀ ਦੇ ਆਪਦੇ ਸੂਬੇ ਦੇ ਆ। ਤੇ ਹੁਣ ਉਹ ਜਿਹੜਾ ਸਾਡੇ ਨਾਲ ਵਾਅਦੇ ਕੀਤੇ ਸੀ, ਸਾਡਾ ਕੋਈ ਕਰਜ਼ਾ ਕਿਸਾਨਾਂ ਦਾ, ਮਜ਼ਦੂਰਾਂ ਦਾ ਜ਼ਿਆਦਾ ਨਹੀਂ, ਜੇ ਮਾਫ ਕਰਨਾ ਹੋਵੇ ਕੋਈ ਗੱਲ ਨਹੀਂ। ਤੇ ਜਿਹੜੀਆਂ ਸਾਨੂੰ ਲਿਖਤੀ ਰੂਪ ਚ ਮੰਗਾਂ ਮੰਨੀਆਂ ਸੀ ਅ, ਦਿੱਲੀ ਧਰਨੇ 'ਚ, ਉਹ ਸਾਰਿਆਂ ਤੋਂ ਇਹ ਮੁੱਕਰ ਗਿਆ। ਇਸ ਕਰਕੇ ਜਿਹੜੇ ਅਜੇ ਵੀ ਸਾਡੇ ਕਿਸਾਨਾਂ ਦੇ ਬਹੁਤ ਸਾਰੇ ਜਿਹੜੇ ਮੰਨੇ ਸੀ ਕੇਸ ਵਾਪਸ ਲੈਣ ਲਈ, ਔਰ ਜਿਹੜਾ ਬਿਜਲੀ ਬਿੱਲ ਦੋ ਹਜ਼ਾਰ ਵੀਹ ਆ, ਉਹ ਇਹ ਮੰਨਿਆ ਸੀ ਲਿਖਤੀ ਰੂਪ ਵੀ ਉਹ ਅਸੀਂ ਨਹੀਂ ਲਿਆਵਾਂਗੇ, ਉਹ ਹੁਣ ਲਿਆ ਰਿਹਾ। ਜਿਹੜਾ ਚਿੱਪ ਵਾਲੇ ਮੀਟਰ ਲੱਗਣਗੇ ਆ, ਮੋਟਰਾਂ ਵੀ ਨਹੀਂ ਚੱਲਣਗੀਆਂ, ਘਰਾਂ ਦੇ ਵੀ ਜਿਹੜੇ ਸਾਰਾ ਬੁਝਣਗੇ ਅ, ਬਲਬ। ਇਸ ਕਰਕੇ ਇਹ ਸਾਰੀਆਂ ਦੇ ਸਾਰੀਆਂ ਨੀਤੀਆਂ, ਚਾਹੇ ਡਰਾਈਵਰਾਂ ਲਈ ਲਾ ਲਓ ਵੀ ਟਰੱਕ ਆਪਰੇਟਰ, ਜਿਹੜੇ ਟਰੱਕ ਡਰਾਈਵਰ ਉਹ ਲੜੇ ਆ, ਉਹਨਾਂ ਦੇ ਸ਼ਾਬਾਸ਼ ਆ, ਪਰ ਉਹ ਅ, ਜਿਹੜੇ ਬ- ਅ, ਆਏ ਕਾਨੂੰਨ ਲਿਆਂਦੇ ਆ ਉਹਨੇ, ਉਹ ਇੰਨੇ ਮਾੜਾ ਕਾਨੂੰਨ ਆ ਵੀ ਸੱਤ ਸੱਤ ਲੱਖ ਰੁਪਈਆ ਜੁਰਮਾਨਾ ਤੇ ਜਿਹੜਾ ਹੈਗਾ ਵਾ ਦਸ ਦਸ ਸਾਲ ਦੀ ਕੈਦ ਆ। ਉਹ ਬੜਾ ਮਾੜਾ ਕਾਨੂੰਨ ਆ, ਜਿਹਦੇ ਨਾਲ ਜਿਹੜੇ ਡਰਾਈਵਰ ਆ ਵਿਚਾਰੇ ਤਰਾਹ ਤਰਾਹ ਕਰਦੇ ਆ, ਡਰਾਈਵਰੀ ਛੱਡ ਕੇ ਘਰਾਂ ਨੂੰ ਭੱਜ ਰਹੇ ਆ। ਇਸ ਕਰਕੇ ਮਤਲਬ ਜਿਹੜਾ ਹੈਗਾ ਵਾ, ਅਸੀਂ ਇਸ ਮੋਦੀ ਸਰਕਾਰ ਦੀ, ਜਿਹੜੇ ਹੁਣ ਦਿੱਲੀ ਨੂੰ ਗਏ ਆ, ਆਪਦਾ ਫਰੰਟ ਜਿਹੜਾ ਬਣਾ ਕੇ ਉਹ ਦਿੱਲੀ ਉਹਨਾਂ ਨੇ ਤਸ਼ੱਦਦ ਕੀਤਾ ਹਰਿਆਣੇ ਬਾਰਡਰ ਤੇ ਮੋਦੀ ਦੀ ਖੱਟਰ ਸਰਕਾਰ ਨੇ ਤੇ ਮੋਦੀ ਸਰਕਾਰ ਨੇ, ਉਹਦੀ ਅਸੀਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ। ਤੇ ਕੱਲ੍ਹ ਅਸੀਂ ਉਹਨਾਂ ਦੇ ਖਿਲਾਫ ਸਰਕਾਰਾਂ ਦੇ ਤੇ ਉਹਨਾਂ ਕਿਸਾਨਾਂ ਦੇ ਹੱਕ 'ਚ ਤਿੰਨ ਘੰਟੇ ਜਿਹੜਾ ਟੂਲ ਪਲਾਜ਼ੇ ਸਾਰੇ ਅਸੀਂ ਫ੍ਰੀ ਕੀਤੇ, ਬੰਦ ਕੀਤੇ ਤੇ ਰੇਲਾਂ ਰੋਕੀਆਂ, ਉਹ ਕੱਲ੍ਹ ਅਸੀਂ ਕਰਕੇ ਆਏ ਹਾਂ। ਆਉਣ ਵਾਲੇ ਸਮੇਂ 'ਚ ਸੰਯੁਕਤ ਕਿਸਾਨ ਮੋਰਚਾ ਕੱਲ੍ਹ ਨੂੰ ਮੀਟਿੰਗ ਕਰੂਗਾ, ਆਉਣ ਵਾਲੇ ਸਮੇਂ 'ਚ ਕੀ ਜਿਹੜੀ ਲੜਾਈ ਦਾ ਰੂਪ ਰੇਖਾ ਹੋਊ। ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨਦੇ, ਜਿੰਨਾ ਚਿਰ ਕਾਰਪੋਰੇਟ ਅਸਲੀ ਇੱਥੋਂ ਨਹੀਂ ਅਸੀਂ ਭਜਾ ਦਿੰਦੇ, ਓਨਾ ਚਿਰ ਲੜਾਈ ਜਾਰੀ ਰਹਿਣੀ ਆ। ਆਪਦੀਆਂ ਮੰਗਾਂ ਵੀ ਮਨਾਵਾਂਗੇ ਔਰ ਕਾਰਪੋਰੇਟਾਂ ਨੂੰ ਤੇ ਮੋਦੀ ਨੂੰ ਵੀ ਖਤਮ ਕਰਾਂਗੇ।
ਜੇ ਗੱਲ ਕਰੀਏ ਤਾਂ ਅੱਜ ਜਿਹੜੀ ਕਿਹੜੀ ਕਿਹੜੀ ਯੂਨੀਅਨ ਤੁਹਾਡਾ ਸਾਥ ਦੇ ਰਹੀ ਹੈਗੀ ਆ?
ਭਾਜੀ ਪਿੱਛੇ ਰੱਖੋ।
ਅੱਜ ਇਹਦੇ ਵਿੱਚ ਲਗਭਗ ਸਾਰੀਆਂ ਯੂਨੀਅਨ ਯੂਨੀਅਨਾਂ, ਟਰੇਡ ਯੂਨੀਅਨਾਂ ਤੇ ਸਾਰੀਆਂ ਹੀ ਕਿਸਾਨ ਜਥੇਬੰਦੀਆਂ, ਚਾਹੇ ਉਹ ਥੋੜ੍ਹੀਆਂ ਵੱਖਰੀਆਂ ਵੀ ਆ ਜਿਹੜੀਆਂ ਦਿੱਲੀ ਨੂੰ ਜਾ ਰਹੇ ਰਾਹ 'ਚ ਤਸ਼ੱਦਦ ਕੀਤਾ ਸਰਕਾਰ ਨੇ ਮੋਦੀ ਦੀ ਨੇ, ਉਹ ਭਾਵੇਂ ਵੱਖਰੀਆਂ, ਪਰ ਮੰਗਾਂ ਇਹੋ ਹੀ ਆ ਉਹਨਾਂ ਦੀਆਂ ਵੀ। ਅੱਜ ਅਸੀਂ ਸਾਰੇ ਇਸ ਗੱਲ ਤੇ ਇਕੱਠੇ ਆ, ਉਹਨਾਂ ਨੂੰ ਵੀ ਬੇਨਤੀ ਕਰਦੇ ਆ ਵੀ ਅਗਾਂਹ ਇਕੱਠੇ ਹੋ ਕੇ ਚੱਲੀਏ। ਜੇ ਇਕੱਠੇ ਹੋ ਕੇ ਲੜਾਂਗੇ ਤੇ ਮੋਦੀ ਸਰਕਾਰ ਨੂੰ ਇਹਨਾਂ ਦੀਆਂ ਨੀਤੀਆਂ ਨੂੰ ਮੋੜਾ ਵੀ ਦੇ ਦੇਵਾਂਗੇ। ਤੇ ਜੇ ਅਸੀਂ ਇਕੱਲੇ ਇਕੱਲੇ ਰਹੇ, ਜੋ ਮੋਦੀ ਕਰਨਾ ਚਾਹੁੰਦਾ ਵੀ ਸੰਯੁਕਤ ਕਿਸਾਨ ਮੋਰਚੇ ਨੂੰ ਕਿਸੇ ਤਰ੍ਹਾਂ ਤੋੜਿਆ ਜਾਵੇ, ਜਿਹੜੀਆਂ ਸੰਯੁਕਤ ਕਿਸਾਨ ਜਥੇਬੰਦੀਆਂ ਪੰਜ ਸੌ ਦੇ ਕਰੀਬ ਦੇਸ਼ ਵਿੱਚ ਕਿਸਾਨ ਜਥੇਬੰਦੀਆਂ ਵਾ ਤੇ ਪੰਜਾਬ ਦੇ ਵਿੱਚ ਸੈਂਤੀ ਕਿਸਾਨ ਜਥੇਬੰਦੀਆਂ, ਜਮਾਂ ਉਗਰਾਹਾਂ ਵਾਲੀ ਅਠੱਤੀ ਕਿਸਾਨ ਜਥੇਬੰਦੀਆਂ ਵਾ ਜਿਹੜੀਆਂ ਲੜ ਰਹੀਆਂ ਇਕੱਠੀਆਂ ਹੋ ਕੇ। ਇਸ ਕਰਕੇ ਮੋਦੀ ਦਾ ਜ਼ੋਰ ਲੱਗਾ, ਭਗਵੰਤ ਮਾਨ ਦੀ ਸਰਕਾਰ ਦਾ ਜ਼ੋਰ ਲੱਗਾ ਕਿਸੇ ਤਰ੍ਹਾਂ ਇਹਨਾਂ ਨੂੰ ਤੋੜਿਆ ਜਾ ਸਕੇ। ਉੱਪਰੋਂ ਭਾਵੇਂ ਕੁਛ ਵੀ ਕਹਿ ਰਿਹਾ, ਵਿੱਚੋਂ ਇਹਨਾਂ ਦੇ ਵਿੱਚ ਇਹ ਖੋਟ ਹੈ।
ਇਹ ਸਨ ਆਗੂ ਜਿਨ੍ਹਾਂ ਨੇ ਕਿਹਾ ਕਿ ਉਦੋਂ ਤੱਕ ਇਹ ਧਰਨੇ ਪ੍ਰਦਰਸ਼ਨ ਚੱਲਦੇ ਰਹਿਣਗੇ ਜਦੋਂ ਤੱਕ ਮੋਦੀ ਸਰਕਾਰ ਜਿਹੜੀਆਂ ਸਾਡੀਆਂ ਮੰਗਾਂ ਨਹੀਂ ਮੰਨੇਗੀ। ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾ ਦੇਣ ਕਿ ਭਾਰੀ ਗਿਣਤੀ ਦੇ ਵਿੱਚ ਆਂਗਣਵਾੜੀ ਵਰਕਰ ਯੂਨੀਅਨ ਜਿਹੜੀ ਹੈਗੀ ਆ ਇੱਥੇ ਪਹੁੰਚੀ ਹੋਈ ਆ ਤੇ ਹੋਰ ਵੀ ਜਿਹੜੀਆਂ ਜਥੇਬੰਦੀਆਂ ਪਹੁੰਚੀਆਂ ਹੋਈਆਂ ਨੇ, ਕਿਉਂਕਿ ਇਹਨਾਂ ਵੱਲੋਂ ਜਿਹੜਾ ਹੈਗਾ ਮੋਦੀ ਸਰਕਾਰ ਤੋਂ ਮੰਗ ਕੀਤੀ ਜਾ ਰਹੀ ਆ ਕਿ ਸਾਡੀਆਂ ਜਿਹੜੀਆਂ ਮੰਗਾਂ ਹਨ ਉਹਨਾਂ ਵੱਲ ਧਿਆਨ ਦਿੱਤਾ ਜਾਵੇ ਅਤੇ ਇਹਨਾਂ ਵੱਲੋਂ ਇੱਕ ਰੋਸ ਵੀ ਕੀਤਾ ਜਾ ਰਿਹਾ ਜਿਹੜਾ ਹਰਿਆਣੇ ਦੇ ਵਿੱਚ ਜਿਹੜਾ ਹੈਗਾ ਕਿਸਾਨਾਂ ਤੇ ਅੱਥਰੂ ਗੈਸ ਛੱਡੀ ਗਈ ਆ, ਉਹਦਾ ਵੀ ਜਿਹੜਾ ਰੋਸ ਕੀਤਾ ਜਾ ਰਿਹਾ। ਤੇ ਇਹਨਾਂ ਨੇ ਕਿਹਾ ਕਿ ਜਦੋਂ ਤੱਕ ਇਹ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਣਗੀਆਂ ਉਦੋਂ ਤੱਕ ਇਸੇ ਤਰ੍ਹਾਂ ਹੀ ਧਰਨੇ ਪ੍ਰਦਰਸ਼ਨ ਚੱਲਦੇ ਰਹਿਣਗੇ। ਜੇ ਗੱਲ ਗੱਲ ਕਰੀਏ ਤਾਂ ਪੁਲਿਸ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਜਿਹੜੀਆਂ ਹੈਗੀਆਂ ਖਾਸ ਜਿਹੜੀਆਂ ਹੈਗੀਆਂ ਡਿਊਟੀਆਂ ਦਿੱਤੀਆਂ ਜਾ ਰਹੀਆਂ ਕਿ ਇਹਨਾਂ ਧਰਨਿਆਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਾ ਹੋਵੇ। ਇਸੇ ਚੀਜ਼ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਦਾ ਵੀ ਖਾਸ ਖਿਆਲ ਰੱਖਿਆ ਜਾ ਰਿਹਾ ਹੈਗਾ ਲੋਕਾਂ ਵੱਲ। ਕੈਮਰਾ ਪਰਸਨ ਦੇ ਨਾਲ ਪੁਨੀਤ ਅਰੋੜਾ, ਨਕੋਦਰ।
ਹਾਂਜੀ।
ਹਾਂਜੀ, ਮੈਂ ਪਰਮਜੀਤ ਕੌਰ, ਬਲਾਕ ਪ੍ਰਧਾਨ।
ਜਿੰਨੇ ਵੀ ਸਾਥੀ ਇੱਥੇ ਪਹੁੰਚੇ ਨੇ, ਸਾਰਿਆਂ ਨੂੰ ਇੱਥੇ ਆਉਣ ਤੇ ਮੈਂ ਇੱਕ ਇਨਕਲਾਬੀ ਵਧਾਈ ਦਿੰਦਾ ਔਰ ਮੈਂ ਤੁਹਾਨੂੰ ਸਾਥੀਓ ਇਹ ਕਹਿਣਾ ਚਾਹੁੰਦਾ, ਜਿੰਨੇ ਵੀ ਸਾਥੀ ਬਾਹਰ ਖੜੇ ਨੇ, ਚੰਦ ਕੁ ਮਿੰਟਾਂ ਲਈ ਜ਼ਰੂਰ ਇੱਧਰ ਨੂੰ ਧਿਆਨ ਦਈਓ, ਕਿਉਂਕਿ ਵਜ੍ਹਾ ਇਹ ਆ ਸਾਥੀ ਜਿਵੇਂ ਪਹਿਲਾਂ ਮੇਰੇ ਤੋਂ ਬੋਲ ਕੇ ਗਏ ਨੇ, ਅਸਲ 'ਚ ਇਹ ਮਸਲਾ ਸੱਚੀਓ ਬੜਾ ਗੰਭੀਰ ਹੈ।
ਜਿਹੜਾ ਅੱਜ ਦਾ ਪ੍ਰੋਗਰਾਮ ਆ ਕਾਲ ਬੰਦ ਦਾ ਸੱਦਾ, ਅਸੀਂ ਇਹਨੂੰ ਪੂਰੀ ਤਰ੍ਹਾਂ ਸਮਰਥਨ ਦਿੰਦੇ ਆ ਤੇ ਅਸੀਂ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਕੋਈ ਵੀ ਇੱਥੇ ਇਕੱਲਾ ਨਹੀਂ ਹੈਗਾ, ਕੋਈ ਇੱਕ ਜਥੇਬੰਦੀ ਨਹੀਂ ਹੈਗੀ, ਇੱਥੇ ਬਹੁਤ ਜਥੇਬੰਦੀਆਂ ਆ, ਸਾਰਾ ਮਜ਼ਦੂਰ ਵਰਗ ਨਾਲ ਖੜਾ ਆ, ਕਿਉਂਕਿ ਸਰਕਾਰਾਂ ਜਿਹੜੀਆਂ ਆ ਸਾਡੇ ਨਾਲ ਵਾਅਦੇ ਕਰਕੇ ਉਹ ਮੁੱਕਰਦੀਆਂ ਆ ਤੇ ਉਹਨਾਂ ਦਾ ਮੋੜ ਤੋਂ ਜਵਾਬ ਦੇਣਾ ਅਸੀਂ ਪੂਰੀ ਤਰ੍ਹਾਂ ਤਿਆਰ ਖੜੇ ਆ।
ਇਸ ਮਸਲੇ ਦੀ ਗੰਭੀਰਤਾ ਨੂੰ ਇਹੋ ਸਮਝਣਾ ਕਿ ਜਦੋਂ ਤੋਂ ਮੋਦੀ ਸਰਕਾਰ ਆਈ ਆ, ਬੇਸ਼ੱਕ ਇਹ ਤੋਂ ਪਹਿਲੀਆਂ ਸਰਕਾਰਾਂ ਨੇ ਵੀ ਸੰਨ ਉੱਨੀ ਸੌ ਇਕਾਨਵੇਂ ਤੋਂ ਨਵ ਉਦਾਰਵਾਦੀ ਨੀਤੀਆਂ ਨੇ ਸਾਡਾ ਮਜ਼ਦੂਰਾਂ ਦਾ, ਮੁਲਾਜ਼ਮਾਂ ਦਾ ਔਰ ਕਿਸਾਨਾਂ ਦਾ ਹਾਲ
ਤੇ ਅੱਜ ਜਿਹੜਾ ਇਹ ਬੰਦ ਦਾ ਸੱਦਾ ਆ, ਪੂਰੀ ਤਰ੍ਹਾਂ ਹੀ ਬੰਦ ਆ, ਸਾਰਾ ਕਾਰੋਬਾਰ, ਦੁਕਾਨਾਂ, ਬਾਜ਼ਾਰ ਅਸੀਂ ਦੇਖ ਕੇ ਆਏ ਆ, ਸਾਰਾ ਹੀ ਬੰਦ ਆ।
ਜੇ ਗੱਲ ਕਰੀਏ ਸ਼ੰਭੂ ਬਾਰਡਰ ਤੇ ਜਿਹੜਾ ਹੈਗਾ ਕਿਸਾਨਾਂ ਨਾਲ ਤਸ਼ੱਦਦ ਹੋ ਰਿਹਾ, ਕੀ ਕਹਿਣਾ ਚਾਹੋਗੇ?
ਮਾੜਾ ਕਰਤਾ। ਮੈਂ ਇਸ ਕਰਕੇ ਇਸ ਮਸਲੇ ਦੀ ਗੰਭੀਰਤਾ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ, ਕਿਉਂਕਿ ਜਦੋਂ ਪਹਿਲਾਂ ਅਸੀਂ ਕਹਿੰਦੇ ਹੁੰਦੇ ਸੀ ਕਿ ਕਿਸਾਨੋ ਇੱਕ ਗੱਲ ਖਿਆਲ ਰੱਖਣੀ ਆ, ਉਹ ਦਿਨ ਆਉਣਗੇ ਜਦੋਂ ਤੁਹਾਡੇ ਕੋਲ ਤੁਹਾਡੇ ਬੀਜ ਨਹੀਂ ਰਹਿਣੇ।
ਉਸ ਦੇ ਬਾਰੇ ਦੇਖੋ, ਬਹੁਤ ਨਿੰਦਣਯੋਗ ਆ ਉਹ ਗੱਲ ਕਿ ਸਰਕਾਰ ਨੂੰ ਇਸ ਤਰ੍ਹਾਂ ਨਹੀਂ ਉਹ ਕਰਨੀ ਚਾਹੀਦੀ, ਖੱਟਰ ਸਰਕਾਰ ਨੂੰ। ਜੇ ਆਪਾਂ ਕਹਿੰਦੇ ਕਿ ਹਰਿਆਣੇ ਦੀ ਸਰਕਾਰ ਕਰ ਰਹੀ ਆ ਤੇ ਇਹ ਦਿੱਲੀ ਦੀ ਸੈਂਟਰ ਸਰਕਾਰ ਹੀ ਕਰਵਾ ਰਹੀ ਆ ਉਹਨਾਂ ਕੋਲੋਂ, ਕਿਉਂਕਿ ਉਹ ਕੋਈ ਅੱਤਵਾਦੀ ਵੱਖਵਾਦੀ ਨਹੀਂ ਹੈਗੇ, ਉਹ ਆਪਣੀਆਂ ਮੰਗਾਂ ਨੂੰ ਲੈ ਕੇ ਚੱਲੇ ਆ।
ਔਰ ਆਮ ਲੋਕ ਕਹਿੰਦੇ ਹੁੰਦੇ, ਲਓ ਕਣਕ ਤਾਂ ਅਸੀਂ ਉਗਾਉਣੀ, ਸਾਡਾ ਬੀਜ ਕਿੱਥੇ ਜਾਣਾ। ਇਹ ਗੱਲ ਮੈਂ ਕਿਉਂਕਿ ਮੁਲਾਜ਼ਮ ਵਰਗ ਚੋਂ ਆਇਆ ਔਰ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ, ਆਉਣ ਵਾਲੇ ਦਿਨਾਂ ਦੇ ਵਿੱਚ ਸੁਚੇਤ ਹੋ ਜਿਓ।
ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਇਹ ਅੰਦੋਲਨ ਚੱਲਿਆ ਸੀਗਾ ਤੇ ਉਸ ਤੋਂ ਬਾਅਦ ਜਦੋਂ ਉੱਠ ਕੇ ਆਏ ਸੀਗੇ ਤੇ ਉਦੋਂ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਡੀਆਂ ਮੰਗਾਂ ਜਿਹੜੀਆਂ ਮੰਨਾਂਗੇ ਤੇ ਇਹਨਾਂ ਨੂੰ ਟਾਈਮ ਦਿੱਤਾ ਗਿਆ ਸੀ ਕਿ ਇਸ ਨੂੰ ਮੰਨ ਲਿਆ ਜਾਵੇ, ਲੇਕਿਨ ਉਸ ਤੇ ਕਦੀ ਗੱਲ ਨਹੀਂ ਹੋਈ ਹੈਗੀ।
ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਬੱਚਿਆਂ ਕੋਲ ਸਿੱਖਿਆ ਨਹੀਂ ਰਹਿਣੀ, ਆਉਣ ਵਾਲੇ ਦਿਨਾਂ 'ਚ ਤੁਹਾਡੇ ਬੱਚਿਆਂ ਕੋਲ ਸਿਹਤ ਨਹੀਂ ਰਹਿਣੀ। ਇਸ ਕਰਕੇ ਲੜਾਈ ਬਹੁਤ ਤਿੱਖੀ ਹੈ। ਇਸ ਲੜਾਈ ਨੂੰ ਇਸ ਪੱਧਰ ਤੇ ਲੈ ਕੇ ਜਾਣਾ ਔਰ ਇਹ ਸਾਡੀ ਜ਼ਿੰਮੇਵਾਰੀ ਆ।
ਹੁਣ ਜਿਸ ਦਿਨ ਦਾ ਅੰਦੋਲਨ ਉੱਥੇ ਚੱਲਣ ਡਿਆ, ਚਲੇ ਗਏ ਕਿਸਾਨ, ਤਿੰਨ ਚਾਰ ਮੀਟਿੰਗਾਂ ਹੋ ਗਈਆਂ, ਕੋਈ ਉਹਨਾਂ ਦਾ ਹੱਲ ਨਹੀਂ ਨਿਕਲ ਰਿਹਾ।
ਇਸ ਕਰਕੇ ਇਸ ਪੰਡਾਲ 'ਚ ਜਿੰਨੇ ਵੀ ਸਾਥੀ ਆਏ ਆ, ਉਹਨਾਂ ਨੂੰ ਇੱਕ ਵਾਰ ਫਿਰ ਇਨਕਲਾਬੀ ਮੁਬਾਰਕ ਦਿੰਦਾ ਹੋਇਆ ਮੈਂ ਆਪਣੀ ਗੱਲ ਸ਼ੁਰੂ ਕਰਦਾ, ਕਿਉਂਕਿ ਸਾਥੀਓ ਸੰਯੁਕਤ ਕਿਸਾਨ ਮੋਰਚਾ ਲਗਾਤਾਰ ਇਸ ਗੱਲ ਦੀ ਸਾਡੇ ਨਾਲ ਖੜਾ ਰਿਹਾ ਔਰ ਅਸੀਂ ਵੀ ਸਮੁੱਚੇ ਪੰਜਾਬ ਦੀਆਂ ਮੁਲਾਜ਼ਮ ਜਥੇਬੰਦੀਆਂ, ਭਾਰਤ ਦੀਆਂ ਸਮੁੱਚੀਆਂ ਮੁਲਾਜ਼ਮ।
ਉਸ ਤੋਂ ਜ਼ਿਆਦਾ ਉਹਨਾਂ ਦੇ ਉੱਤੇ ਅਤਿਆਚਾਰ ਹੋ ਰਿਹਾ ਆ। ਅਸੀਂ ਦੇਖ ਕੇ ਇਸ ਚੀਜ਼ ਨੂੰ ਬਹੁਤ ਹੀ ਦੁੱਖ ਲਾਉਂਦੇ ਆ ਤੇ ਜਦੇ ਸਾਡੀ ਜਥੇਬੰਦੀ ਸਾਨੂੰ ਪ੍ਰੋਗਰਾਮ ਦਿੰਦੀ ਆ ਉੱਥੇ ਜਾਣ ਦਾ ਤੇ ਅਸੀਂ ਉਹਨਾਂ ਦਾ ਪੂਰਾ ਸਾਥ ਦੇਵਾਂਗੇ।